ਜਿਹੜਾ ਅਸੀਂ ਹੁਣ ਤੱਕ ਐਨਾਲਿਸਿਸ ਕੀਤਾਗਾ, ਜਿੰਨੀ ਰੇਟ ਰਿਡਕਸ਼ਨ ਹੋਈ ਆ ਜਾਂ ਦੋ ਸਲੈਬਾਂ ਦੇ ਅੰਦਰ ਰੇਟ ਘਟੇ ਨੇਗੇ, ਉਹਦੇ ਨਾਲ ਸਾਲਾਨਾ ਜੇ ਗੱਲ ਕਰੀਏ ਤਾਂ 6000 ਕਰੋੜ ਰੁਪਏ ਦਾ ਫਰਦਰ ਸਾਡਾ ਹੋਰ ਲਾਸ ਸਟੇਟ ਦੀ ਐਕਸਚੈਕਰ ਤੇ ਆਊਗਾ, ਸਟੇਟ ਦੇ ਰੈਵਨਿਊ ਨੂੰ ਲਾਸ ਹੋਊਗਾ 6000 ਕਰੋੜ ਰੁਪਏ ਦਾ। ਜੇ ਮੈਂ ਗੱਲ ਕਰਾਂ ਰਿਮੇਨਿੰਗ 6 ਮੰਥ ਦੀ, ਜਿਹੜੇ ਹੁਣ ਚੱਲ ਰਹੇ ਸੈਪਟੰਬਰ ਤੋਂ ਲਾ ਕੇ 6 ਮੰਥ ਦੀ ਗੱਲ ਕਰ ਲਈਏ ਤਾਂ ਲਗਭਗ 3000 ਕਰੋੜ ਰੁਪਏ ਦਾ ਜਿਹੜਾ ਕਰੰਟ ਈਅਰ ਆ, ਇਸ ਦੇ ਵਿੱਚ ਵੀ ਪੰਜਾਬ ਨੂੰ ਲਾਸ ਹੋਣ ਦੀ ਪੂਰੀ ਸੰਭਾਵਨਾ ਗੀ। ਜੇ ਪੰਜਾਬ ਦੀ ਗੱਲ ਕਰੀਏ ਤਾਂ 8 ਸਾਲਾਂ 'ਚ ਜਿਹੜਾ ਰੈਵਨਿਊ ਪੰਜਾਬ ਦਾ GST regime ਲਾਗੂ ਹੋਣ ਤੋਂ ਪਹਿਲਾਂ ਕਲੈਕਸ਼ਨ ਹੁੰਦਾ ਸੀ ਤੇ ਹੁਣ 8 ਸਾਲਾਂ 'ਚ ਕਲੈਕਸ਼ਨ ਹੋਇਆ, ਉਹਦੇ ਵਿੱਚ 1,11,000 ਕਰੋੜ ਰੁਪਏ ਦਾ ਲਾਸ, ਨੁਕਸਾਨ ਜਿਹੜਾ ਉਹ ਪੰਜਾਬ ਨੂੰ ਹੋਇਆਗਾ। 1,11,000 ਕਰੋੜ ਰੁਪਏ ਦਾ ਨੁਕਸਾਨ ਜਿਹੜਾ ਇਹਨਾਂ 8 ਸਾਲਾਂ 'ਚ ਪੰਜਾਬ ਨੂੰ ਹੋਇਆਗਾ। 8 ਸਾਲ ਦੀ ਮੈਂ ਗੱਲ ਕਰ ਰਿਹਾ। ਜੇ ਅਸੀਂ GST regime 'ਚ ਨਾ ਹੁੰਦੇ, ਜੇ ਅਸੀਂ ਆਪਦੇ ਵੈਟ ਵਾਲੇ ਸਿਸਟਮ 'ਚ ਹੁੰਦੇ, ਜਿਹੜਾ ਵੈਟ ਸਿਸਟਮ ਸੀ ਪਹਿਲਾਂ ਟੈਕਸ ਦਾ, ਉਹਦੇ ਅੰਦਰ ਹੁੰਦੇ ਤਾਂ ਸਾਡਾ ਰੈਵਨਿਊ 1,11,000 ਕਰੋੜ ਰੁਪਇਆ ਹੋਰ ਸਾਡੀ ਕਿੱਟੀ 'ਚ ਹੋਣਾ ਸੀ, ਸਾਡੇ ਖਜ਼ਾਨੇ 'ਚ ਹੋਰ ਹੋਣਾ ਸੀ।